ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਮੇਰੀ YouTube family? ਉਮੀਦ ਕਰਦੀ ਹਾਂ ਕਿ ਫਰੈਂਡ ਤੁਸੀਂ ਸਾਰੇ ਠੀਕ ਹੋਵੋਗੇ। ਤੇ ਲੋ ਜੀ ਫਰੈਂਡ, ਇੱਥੇ ਮੈਂ ਅੱਜ ਕਰਨ ਲੱਗੀ ਸੀਗੀ ਆਪਣੇ ਸੂਟ ਸਿਲਾਈ ਰੱਖੜੀਆਂ ਦੇ। ਜਿਵੇਂ ਤੁਹਾਨੂੰ ਪਤਾ ਰੱਖੜੀਆਂ ਆ ਗਈ ਹੈ ਆਪਣੇ, ਤੇ ਫਿਰ ਕੰਮ ਤਾਂ ਤੁਹਾਨੂੰ ਪਤਾ ਹੀ ਹੈ ਕਾਫੀ ਵੱਧ ਜਾਂਦਾ ਹੈ ਨਾ। ਤੇ ਇਸ ਕਰਕੇ ਫਿਰ ਇੱਥੇ ਹੁਣ ਮੈਂ ਸੂਟ ਲੱਗੀ ਸੀ ਕੱਟਣ। ਇਹ ਉਹੀ ਸੂਟ ਨੇ ਜਿਹੜੇ ਮੈਨੇ ਸੇਲ ਕੀਤੇ ਸੀਗੇ। ਮੇਰੇ ਸੂਟ ਯਾਨੀ ਕਿ ਜਿਹੜੇ ਮੈਂ ਸੇਲ ਕੀਤੇ ਸੀਗੇ, ਕਸਟਮਰਾਂ ਨੇ ਹੀ ਲੈ ਲਏ ਸੀਗੇ। ਮੈਂ ਜ਼ਿਆਦਾ ਹਾਲੇ ਗਲੀ ਵਿੱਚ ਨਹੀਂ ਦੱਸਿਆ ਹੈਗੇ ਹਾਲੇ ਕਿਸੇ ਨੂੰ। ਵੈਸੇ ਥੋੜ੍ਹੇ ਕੁ ਜਣਿਆਂ ਨੂੰ ਮੈਂ ਵੀ ਮਤਲਬ ਕਿ ਦੱਸਿਆ ਸੀਗਾ ਵੀ ਮੈਂ ਥੋੜ੍ਹੇ ਬਹੁਤੇ ਸੂਟ ਵੀ ਸੇਲ ਕਰ ਰਹੀ ਹਾਂ। ਪਤਾ ਕੀ ਹੁੰਦਾ, ਇੱਥੇ ਗਲੀ 'ਚ ਐ ਹੋ ਜਾਂਦਾ ਵੀ ਸੂਟ ਖਿਲਾ ਲੈਂਦੇ ਨੇ, ਹੈ ਨਾ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਸ਼ਹਿਰ ਵਿੱਚ ਵੀ ਇੰਨੇ ਨਹੀਂ ਸੂਟ ਵਗੈਰਾ ਸੇਲ ਹੁੰਦੇ ਹੈਗੇ, ਕਿਉਂਕਿ ਜਿਹੜਾ ਸਾਡਾ ਘਰ ਹੈ ਨਾ ਜਮਾਂ ਬਸ ਬਾਜ਼ਾਰ 'ਚ ਯਾਨੀ ਕਿ 2 ਮਿੰਟ ਦਾ ਹੀ ਰਸਤਾ ਲੱਗਦਾ ਹੈ ਨਾ, ਉੱਥੇ ਯਾਨੀ ਕਿ ਆਪਣਾ ਘਰ ਹੈ। ਇਸ ਕਰਕੇ ਮੈਂ ਇੱਥੇ ਜ਼ਿਆਦਾ ਗਲੀ ਗੁਆਂਢ 'ਚ ਨਹੀਂ ਦੱਸਦੀ ਹੈਗੀ ਕਿ ਮੈਂ ਸੂਟ ਵਗੈਰਾ ਸੇਲ ਕਰਦੀ ਹਾਂ। ਹਾਂ, ਵੈਸੇ ਥੋੜ੍ਹੇ ਬਹੁਤੇ ਜਿਵੇਂ ਕਿ WhatsApp 'ਤੇ ਮੈਂ ਉਹ ਲਗਾ ਦਿੰਦੀ ਹੁੰਦੀ ਹਾਂ, ਸਟੇਟਸ ਲਗਾ ਦਿੰਦੀ ਹੁੰਦੀ ਹਾਂ। ਜਿਹੜੇ ਚਲੋ ਮੇਰੇ ਕਸਟਮਰ ਨੇ ਉਹ ਦੇਖ ਲੈਂਦੇ ਨੇ, ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਚਲੋ ਹੈ ਨਾ, ਜਿਨ੍ਹਾਂ ਨੂੰ ਲੋੜ ਹੁੰਦੀ ਹੈ ਚਲੋ ਪੁੱਛ ਵੀ ਲੈਂਦੇ ਨੇ ਕਿਸ ਰੇਟ 'ਚ ਸੂਟ ਹੈਗੇ ਨੇ ਨਾ। ਇਸ ਕਰਕੇ ਜਿਹੜੇ ਮੇਰੇ ਸੂਟ ਸੀਗੇ ਵੈਸੇ ਮੈਂ ਆਫਲਾਈਨ ਹੀ ਸੇਲ ਕਰ ਰਹੀ ਹਾਂ, ਹੈ ਨਾ। ਤਾਂ ਫਿਰ ਕੁਛ ਕੁ ਸੇਲ ਹੋ ਗਏ ਸੀਗੇ ਅਤੇ ਕਸਟਮਰ ਨੇ ਇਹ ਸੂਟ ਆਪਣੇ ਪਸੰਦ ਆ ਗਏ ਸੀਗੇ। ਕਾਫੀ ਸੂਟ ਮੇਰੇ ਕਸਟਮਰ ਨੇ ਹੀ ਲੈ ਲਏ ਸੀਗੇ, ਠੀਕ ਹੈ ਜੀ। ਅਤੇ ਉਹਨਾਂ ਨੂੰ ਵੈਸੇ ਐਂ ਸੀਗਾ, ਉਹ ਦੂਰ ਰਹਿੰਦੇ ਨੇ, ਉਹਨਾਂ ਨੂੰ ਵੈਸੇ ਫੋਨ 'ਤੇ ਉਹਨਾਂ ਨੂੰ ਮੈਂ ਦਿਖਾਤਾ ਸੀਗਾ। ਇੱਕ ਵਾਰੀ ਜਦੋਂ ਆਏ ਸੀਗੇ ਉਹ ਪਿਛਲੇ, ਜਦੋਂ ਮੈਂ ਸੂਟ ਬਣਾਏ ਸੀਗੇ, ਉਹਨਾਂ ਨੇ ਕੱਪੜਾ ਵਗੈਰਾ ਚੈੱਕ ਕਰ ਲਿਆ ਸੀਗਾ। ਫਿਰ ਚਲੋ ਜਦੋਂ ਆਪਾਂ ਕੱਪੜਾ ਵਗੈਰਾ ਚੈੱਕ ਕਰਾ ਦਿੰਦੇ ਹਾਂ ਨਾ, ਇੱਕ ਵਾਰੀ ਸੂਟ ਪਹੁੰਚ ਜਾਂਦਾ ਤਾਂ ਫਿਰ ਵਿਸ਼ਵਾਸ ਜਿਹਾ ਵੀ ਹੋ ਜਾਂਦਾ ਨਾ, ਵਿਸ਼ਵਾਸ ਬਣ ਜਾਂਦਾ ਵੀ ਕੱਪੜਾ ਵਧੀਆ ਹੈਗਾ। ਮੇਨ ਗੱਲ ਕੱਪੜੇ ਦੀ ਹੁੰਦੀ ਹੈ। ਦੇਖਣ ਵਿੱਚ ਤਾਂ ਦੇਖੋ ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ, ਪਰ ਮੇਨ ਗੱਲ ਕੱਪੜੇ ਦੀ ਹੁੰਦੀ ਹੈ। ਵੈਸੇ ਇੱਕ ਵਾਰੀ ਫਿਰ ਉਹ ਕਸਟਮਰ ਆਪਣਾ ਸੂਟ ਉਹ ਕੱਪੜਾ ਚੈੱਕ ਕਰ ਗਏ ਸੀਗੇ ਅਤੇ ਫਿਰ ਜਦੋਂ ਬਾਅਦ 'ਚ ਮੈਂ ਪਿਕਸ ਵਗੈਰਾ ਪਾਈਆਂ ਉਹਨਾਂ ਨੂੰ, ਉਹਨਾਂ ਨੂੰ ਸੂਟ ਪਸੰਦ ਆ ਗਏ ਸੀਗੇ। ਅਤੇ ਫਿਰ ਹੁਣ ਉਹੀ ਸੂਟ ਮੈਂ ਹੁਣ ਰੈਡੀ ਕਰ ਰਹੀ ਸੀਗੀ। ਮੈਂ ਕਿਹਾ ਚਲੋ ਹੁਣ ਕੱਪੜੇ ਵੀ ਕਾਫੀ ਇਕੱਠੇ ਹੋ ਗਏ ਨੇ, ਵੀ ਮੈਂ ਜ਼ਿਆਦਾ ਟਾਈਮ ਆਪਣਾ ਨਾ ਖਰਾਬ ਕਰਾਂ, ਹੈ ਨਾ, ਵੀ ਫਟਾਫਟ ਸੂਟ ਰੈਡੀ ਕਰਾਂ। ਦੋ ਪੈਸੇ ਕਮਾਉਣ ਦਾ ਦੇਖੋ ਟਾਈਮ ਹੈ ਇਹ, ਹੈ ਨਾ। ਰੱਖੜੀਆਂ ਜਿਵੇਂ ਆ ਗਈਆਂ ਨੇ, ਰੱਖੜੀਆਂ 'ਤੇ ਕਾਫੀਆਂ ਭੈਣਾਂ ਸੂਟ ਵਗੈਰਾ ਨਵੇਂ ਸਿਲਾਉਂਦੀਆਂ ਨੇ, ਸੇਲ ਕਰਦੀਆਂ ਨੇ, ਖਰੀਦਦੀਆਂ ਨੇ, ਹੈ ਨਾ। ਕਿੰਨਾ ਯਾਨੀ ਕਿ ਤਿਉਹਾਰ ਜੇ ਬਸ ਹੁਣ ਰੱਖੜੀਆਂ ਤੋਂ ਹੀ ਸਟਾਰਟ ਹੋ ਜਾਂਦੇ ਨੇ। ਅਤੇ ਮੈਂ ਕਹਿੰਦੀ ਹਾਂ ਜਿਹੜੀਆਂ ਮੇਰੀਆਂ ਭੈਣਾਂ ਹੁਣ ਆਹ ਕੰਮ ਕਰਨਾ ਚਾਹੁੰਦੇ ਨੇ, ਆਹ ਦਿਨ ਤਾਂ ਸੱਚੀ ਬਹੁਤ ਜ਼ਿਆਦਾ ਹੁਣ ਸੋਹਣੇ ਜਿਹੇ ਆ ਗਏ ਨੇ, ਤਿਉਹਾਰ ਸ਼ੁਰੂ ਹੋ ਗਏ ਨੇ। ਅਤੇ ਜਿਹੜੀ ਵੀ ਮੇਰੀਆਂ ਭੈਣ ਕੋਈ ਵੀ ਕੰਮ ਕਰਨਾ ਚਾਹੁੰਦੀਆਂ ਨੇ ਤਾਂ ਤੁਸੀਂ ਹੁਣ ਸਟਾਰਟ ਕਰ ਲਓ। ਬਹੁਤ ਜ਼ਿਆਦਾ ਸੋਹਣਾ ਸੁਨਹਿਰੀ ਮੌਕਾ ਇਹ ਕੰਮ ਕਰਨ ਦਾ। ਤੁਸੀਂ ਕੋਈ ਵੀ ਕੰਮ ਸਟਾਰਟ ਕਰੋ, ਤੁਸੀਂ ਸਿਲਾਈਆਂ ਸਟਾਰਟ ਕਰ ਦਿਓ। ਕਈ ਵਾਰੀ ਥੋੜ੍ਹੀ ਬਹੁਤੀ ਜਿਵੇਂ ਅਗਰ ਤੁਹਾਨੂੰ ਸਿਲਾਈ ਆਉਂਦੀ ਹੈ ਤਾਂ ਤੁਸੀਂ ਸਿਲਾਈ ਕਰਨੀ ਸਟਾਰਟ ਕਰ ਦਿਓ। ਹੌਲੀ ਹੌਲੀ ਜਿਵੇਂ ਅੱਗੇ ਅੱਗੇ ਸੀਜ਼ਨ ਆਊਗਾ, ਤੁਸੀਂ ਦੇਖਦੇ ਜਾਇਓ, ਤੁਹਾਨੂੰ ਕੰਮ ਬਹੁਤ ਵਧੀਆ ਮਿਲਣ ਲੱਗ ਜੂਗਾ। ਹੌਲੀ ਹੌਲੀ ਕੀ ਕਰੋ, ਅਗਰ ਜੇ ਕਈ ਵਾਰੀ ਮੇਰੀ ਭੈਣਾਂ ਨੂੰ ਘੱਟ ਸਿਲਾਈ ਆਉਂਦੀ ਹੈ ਜਾਂ ਕਸਟਮਰ ਨਹੀਂ ਹੈਗੇ, ਹੈ ਨਾ, ਉਹ ਕੀ ਕਰਨ, ਉਹ ਸਾਰਿਆਂ ਨਾਲ ਪਹਿਲਾਂ ਆਪਣੇ ਸੂਟ ਬਣਾਉਣੇ ਸ਼ੁਰੂ ਕਰਨ, ਹੈ ਨਾ, ਆਪ ਦੇ ਸੂਟ ਸੋਹਣੇ ਸੋਹਣੇ ਪਾਉਣੇ ਸ਼ੁਰੂ ਕਰਨ।
ਦੇਖੋ, ਜਦੋਂ ਆਪਾਂ ਕਿਤੇ ਜਾਂਦੇ ਹਾਂ, ਆਉਂਦੇ ਹਾਂ, ਹੈ ਨਾ, ਤਾਂ ਫਿਰ ਆਪਾਂ ਨੂੰ ਦੇਖਦੀਆਂ ਨੇ ਲੇਡੀਜ਼, ਦੇਖਦੀਆਂ ਨੇ, ਹੈ ਨਾ, ਜਾਂ ਆਪਣੇ ਬੇਟੀਆਂ ਨੇ ਛੋਟੀਆਂ ਵੱਡੀਆਂ, ਹੈ ਨਾ, ਉਹਨਾਂ ਦੇ ਤੁਸੀਂ ਸੋਹਣੇ ਸੋਹਣੇ ਡਿਜ਼ਾਇਨ 'ਚ ਪਾ ਕੇ ਸੂਟ ਬਣਾਓ। ਫਿਰ ਜਦੋਂ ਆਪਾਂ ਕਿਤੇ ਆਉਂਦੇ ਜਾਂਦੇ ਹਾਂ ਤਾਂ ਆਪਾਂ ਨੂੰ ਪੁੱਛਦੇ ਨੇ, ਆਪਾਂ ਗਲੀ ਗੁਆਂਢ 'ਚ ਲੰਘਦੇ ਹਾਂ ਨਾ, ਤਾਂ ਫਿਰ ਪੁੱਛਦੇ ਨੇ, ਹਾਂ ਵੀ ਸੂਟ ਸੋਹਣਾ ਪਾਇਆ ਹੈ। ਚਾਹੇ ਆਪਾਂ ਨੂੰ ਨਾ ਹੀ ਕਹਿਣ, ਪਰ ਉਹਨਾਂ ਦੇ ਇੱਕ ਵਾਰੀ ਮਨ 'ਚ ਜ਼ਰੂਰ ਇਹ ਗੱਲ ਆਉਂਦੀ ਹੈ ਵੀ ਸੂਟ ਸੋਹਣਾ ਲੱਗ ਰਿਹਾ ਪਾਇਆ ਹੋਇਆ। ਤਾਂ ਫਿਰ ਉਹ ਇੱਕ ਦੂਜੇ ਨੂੰ ਦੱਸਦੀਆਂ ਵੀ ਨੇ ਵੀ ਚਲੋ ਆਪਾਂ ਵੀ ਸਿਲਾਈ ਕਰਵਾ ਕੇ ਦੇਖਦੇ ਹਾਂ ਇਹਨਾਂ ਤੋਂ, ਹੈ ਨਾ। ਤਾਂ ਤੁਸੀਂ ਐਵੇਂ ਦੇਖੋ ਸਿਲਾਈ ਸਟਾਰਟ ਕਰ ਸਕਦੇ ਹੋ, ਹੈ ਨਾ। ਜਿਹੜੀਆਂ ਮੇਰੇ ਭੈਣਾਂ ਨੂੰ ਥੋੜ੍ਹੀ ਬਹੁਤੀ ਚਲੋ ਸਿਲਾਈ ਆਉਂਦੀ ਆ, ਵੈਸੇ ਸਿਲਾਈ 'ਚ ਕੋਈ ਜ਼ਿਆਦਾ ਉਹ ਨਹੀਂ ਹੈਗਾ, ਤੁਹਾਨੂੰ ਥੋੜ੍ਹੀ ਜਿਹੀ ਵੀ ਸਿਲਾਈ ਆ ਗਈ ਨਾ ਕਰਨੀ ਸਿੱਖਣੀ, ਇੰਚ ਟੇਪ ਫੜਨਾ ਆ ਗਿਆ, ਮੋਢੇ 'ਤੇ ਨਿਸ਼ਾਨ ਤੀਰਾ ਵਗੈਰਾ, ਇੰਨੀ ਕੁ ਦੀ ਨੌਲੇਜ ਹੈਗੀ ਆ, ਤਾਂ ਤੁਸੀਂ ਹਰ ਇੱਕ ਕੋਈ ਵੀ ਕਸਟਮਰ ਹੋਵੇ ਉਹਦਾ ਤੁਸੀਂ ਸੂਟ ਬਣਾ ਸਕਦੇ ਹੋ, ਚਾਹੇ ਉਹ ਮੋਟਾ ਹੋਵੇ ਚਾਹੇ ਉਹ ਪਤਲਾ ਹੋਵੇ। ਬਸ ਇੱਕ ਵਾਰੀ ਥੋੜ੍ਹਾ ਜਿਹਾ ਆਪਣਾ ਡਰ ਖੋਲ੍ਹ ਕੇ ਦੇਖੋ ਅਤੇ ਸੂਟ ਮਿੰਟ 'ਚ ਸਟਿਚ ਹੋ ਜਾਂਦੇ ਨੇ, ਕੋਈ ਜ਼ਿਆਦਾ ਇੰਨੀ ਦਿੱਕਤ ਨਹੀਂ ਹੈਗੀ। ਅਤੇ ਬਾਕੀ ਅਗਰ ਜੇ ਥੋੜ੍ਹੀ ਬਹੁਤੀ ਚੱਲ ਤੁਹਾਨੂੰ ਕੋਈ ਉਹ ਹੋਊਗੀ ਵੀ, ਹੈ ਨਾ, ਤਾਂ ਮੈਂ ਤੁਹਾਨੂੰ ਦੱਸ ਦਿਆ ਕਰਾਂਗੀ। ਵੈਸੇ ਵੀ ਪਿੱਛੇ ਜੀ ਕਾਫੀ ਸਾਲ ਪਹਿਲਾਂ ਜਿਹੜੀ ਮੈंने ਵੀਡੀਓ ਪਾਈ ਸੀਗੀ, ਸਿਲਾਈ ਦੇ ਰਿਲੇਟਿਡ ਹੀ ਪਾਈਆਂ ਸੀਗੀਆਂ, ਉਹਦੇ 'ਚ ਮੈਂ ਕਾਫੀ ਦੱਸਿਆ ਵੀ ਹੋਇਆ ਸਿਲਾਈ ਦੇ ਬਾਰੇ, ਅਤੇ ਉਹ ਤੁਸੀਂ ਮੇਰੀ ਪੁਰਾਣੀ ਵੀਡੀਓ ਵਿੱਚ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ, ਹੈ ਨਾ। ਅਤੇ ਐਵੇਂ ਤੁਸੀਂ ਦੇਖੋ ਹੁਣ ਕਮਾਈ ਕਰਨ ਦਾ ਬਹੁਤ ਸੋਹਣਾ ਟਾਈਮ ਆਇਆ ਹੋਇਆ, ਕਿਉਂਕਿ ਹੁਣ ਤੋਂ ਵੈਸੇ ਸੀਜ਼ਨ ਸ਼ੁਰੂ ਹੋ ਜਾਣਾ ਸੂਟਾਂ ਦਾ, ਹੈ ਨਾ। ਅਤੇ ਇਹ ਕੰਮ ਨਾ ਐਵੇਂ ਦਾ ਸਦਾ ਬਹਾਰ ਦਾ ਕੰਮ ਹੈ। ਜਿਹੜਾ ਕੋਈ ਹੋਰ ਕੰਮ ਹੁੰਦੇ ਨੇ, ਹੈ ਨਾ, ਉਹ ਹਮੇਸ਼ਾ ਮਤਲਬ ਕਿ ਜਿਵੇਂ ਇੱਕ ਸੀਜ਼ਨ ਜਿਹਾ ਹੀ ਆਉਂਦਾ ਹੁੰਦਾ, ਜਿਵੇਂ ਕੋਈ ਟਾਈਮ ਜਿਹਾ ਹੀ ਹੁੰਦਾ, ਪਰ ਜਿਹੜੇ ਸੂਟਾਂ ਦਾ ਕੰਮ ਹੈ, ਸੂਟ ਸੇਲ ਦਾ ਲਾ ਲਓ, ਸੂਟ ਸਟਿਚਿੰਗ ਦਾ ਲਾ ਲਓ, ਹੈ ਨਾ, ਹਰ ਇੱਕ ਮੌਕੇ 'ਤੇ ਦੇਖੋ ਸੂਟ ਪੈਂਦਾ ਹੀ ਹੁੰਦਾ, ਚਾਹੇ ਉਹ ਗਮੀ ਹੋਵੇ ਚਾਹੇ ਉਹ ਖੁਸ਼ੀ ਹੋਵੇ ਨਾ। ਤਾਂ ਸੂਟ ਜਿਹੜੀਆਂ ਮੇਰੀਆਂ ਭੈਣਾਂ ਨੇ ਬਹੁਤ ਜ਼ਿਆਦਾ ਫਿਰ ਵੀ ਹੁੰਦਾ ਹੀ ਉਹਨਾਂ ਨੂੰ, ਕਿਉਂਕਿ ਇੱਕ ਜਿਹੜੇ ਸੂਟ ਹੀ ਨੇ ਜਿਹੜੇ ਛੇਤੀ ਰਿਟਾਇਰ ਹੁੰਦੇ ਨੇ ਸੂਟ, ਹੈ ਨਾ, ਮੌਸਮ ਦੇ ਹਿਸਾਬ ਨਾਲ ਵੀ ਉਂਝ ਵੀ ਛੇਤੀ ਰਿਟਾਇਰ ਹੋ ਜਾਂਦੇ ਨੇ। ਆਪਣਾ ਵੀ ਜੀ ਅੱਕ ਜਾਂਦਾ ਲੇਡੀਜ਼ ਦਾ ਵੀ, ਹੈ ਨਾ, ਇੱਕ ਸੂਟ ਨੂੰ ਬਾਰ-ਬਾਰ ਪਾਉਣ ਨਾਲ, ਤਾਂ ਫਿਰ ਉਹਨਾਂ ਦਾ ਜੀਅ ਕਰਦਾ ਵੀ ਅਸੀਂ ਹੋਰ ਸੂਟ ਲੈ ਕੇ ਆਈਏ, ਹੋਰ ਸੂਟ ਸਟਿਚ ਕਰੀਏ, ਕਰਵਾਈਏ, ਹੈ ਨਾ, ਐ ਹੁੰਦਾ ਹੁੰਦਾ। ਅਤੇ ਮੈਂ ਕਹਿੰਦੀ ਇਹ ਕੰਮ ਜਮਾਂ ਸਦਾ ਬਹਾਰ। ਅਤੇ ਇਹ ਕੰਮ ਕਰਕੇ ਮੇਰੀਆਂ ਭੈਣਾਂ ਜਿਹੜੀ ਘਰੇ ਬੈਠੀਆਂ ਨੇ, ਹੈ ਨਾ, ਉਹ ਯਾਨੀ ਕਿ ਆਪਣਾ ਇੱਕ ਸੂਟ ਤਾਂ ਦੇਖੋ ਸਟਿਚ ਕਰ ਹੀ ਸਕਦੀਆਂ ਨੇ, ਹੈ ਨਾ। ਜੇ ਆਪਾਂ ਇੱਕ ਸੂਟ ਦੀ ਵੀ ਸਿਲਾਈ ਲਾਈਏ ਤਾਂ ਮੈਂ ਜਿਵੇਂ ਕਿ ਲੈਂਦੀ ਹਾਂ, ਮੈਂ 300 ਰੁਪਇਆ ਸਿੰਪਲ ਸੂਟ ਦੀ ਸਿਲਾਈ ਲੈਂਦੀ ਹਾਂ, ਹੈ ਨਾ, ਇੱਕ ਸੂਟ ਦੀ। ਤੁਸੀਂ ਸਟਾਰਟਿੰਗ 'ਚ ਥੋੜ੍ਹੀ ਬਹੁਤੀ ਘੱਟ ਵੀ ਕਰ ਸਕਦੇ ਹੋ, ਹੈ ਨਾ, ਯਾਨੀ ਕਿ 200 ਰੁਪਇਆ ਵੀ ਤੁਸੀਂ ਲੈ ਸਕਦੇ ਹੋ, 200, 250, 150 ਰੁਪਇਆ ਵੀ ਲੈ ਸਕਦੇ ਹੋ, ਹੈ ਨਾ। ਕਈ ਮੇਰੀਆਂ ਭੈਣਾਂ ਨੇ ਜਿਹੜੀ 150 ਰੁਪਇਆ ਵੀ ਲੈਂਦੀਆਂ ਨੇ ਇੱਥੇ, ਪਰ ਮੈਂ ਕਹਿੰਦੀ ਹਾਂ ਕੋਈ ਮਾੜਾ ਨਹੀਂ ਹੈਗਾ। ਅਗਰ ਜੇ ਤੁਸੀਂ ਘਰੇ ਕੁਛ ਵੀ ਨਹੀਂ ਕਰਦੇ, ਅਗਰ ਜੇ ਤੁਸੀਂ 150 ਰੁਪਏ ਵੀ ਦੇਖੋ ਕਮਾ ਰਹੀ ਹੋ, ਹੌਲੀ ਹੌਲੀ ਦੇਖੋ ਇੱਕ ਸਾਲ 150 ਰੁਪਇਆ ਲੈ ਲਓ, 6 ਕੁ ਮਹੀਨੇ 150 ਰੁਪਇਆ ਲੈ ਲਾ, ਫਿਰ ਹੌਲੀ ਹੌਲੀ 50 ਰੁਪਏ ਦੇਖੋ ਵਧਾ ਦਿਓ, ਜੇ ਤੁਹਾਡਾ ਹੱਥ ਵਧੀਆ ਸਾਫ਼ ਹੁੰਦਾ ਜਾਊਗਾ, ਹੈ ਨਾ। ਐਵੇਂ ਤੁਸੀਂ ਆਪਣੀ ਸਿਲਾਈ ਵੀ ਦੇਖੋ ਵਧਾ ਸਕਦੇ ਹੋ ਅਤੇ ਨਾਲੇ ਤੁਹਾਡਾ ਹੱਥ ਵੀ ਸਾਫ਼ ਹੁੰਦਾ ਰਹੂਗਾ, ਤੁਸੀਂ ਥੋੜ੍ਹੇ ਬਹੁਤਾ ਜਦੋਂ ਕੰਮ ਕਰਦੇ ਰਹੋਗੇ, ਹੈ ਨਾ। ਅਤੇ ਇਸ ਦੇ ਨਾਲ ਤੁਸੀਂ ਦੇਖੋ ਮਹੀਨੇ ਦੇ ਫਿਰ ਕਿੰਨੇ ਤੁਸੀਂ ਕਮਾ ਸਕਦੇ ਹੋ।
ਬਹੁਤ ਵਧੀਆ ਦੇਖੋ ਕਮਾਈ ਹੋਊਗੀ। ਮੈਂ ਕਹਿੰਦੀ ਇੱਕ ਸੂਟ ਤਾਂ ਦੇਖੋ ਨਿਕਲਦਾ ਨਹੀਂ ਹੈਗਾ, ਦੋ ਸੂਟ ਵਧੀਆ ਨਿਕਲ ਜਾਂਦੇ ਨੇ, ਤਿੰਨ ਵੀ ਨਿਕਲ ਜਾਂਦੇ ਨੇ ਸਿੰਪਲ। ਅਗਰ ਜੇ ਘਰੇ ਬੱਚੇ ਛੋਟੇ ਨੇ ਤਾਂ ਫਿਰ ਚਲੋ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ। ਜਿਵੇਂ ਕਿ ਦੇਖੋ ਮੇਰੇ ਬੱਚੇ ਛੋਟੇ ਨੇ ਤੇ ਮੈਂ ਜਿਵੇਂ ਕਿ ਸਵੇਰੇ ਦੇਖੋ ਸਟਿਚ ਕੀਤੀ ਸੀਗੀ ਇਹ ਸ਼ਰਟ, ਉਹ ਸੋਰੀ ਕਟਿੰਗ ਕੀਤੀ ਸੀਗੀ, ਤੇ ਫਿਰ ਦੁਪਹਿਰੇ ਕੰਮ ਧੰਦੇ ਕਾਫੀ ਹੋ ਗਏ ਸੀਗੇ। ਫਿਰ ਮੈਂ ਸੂਟ ਹੋਰ ਵੀ ਕਟਿੰਗ ਕਰਕੇ ਰੱਖ ਲਏ ਸੀਗੇ। ਮੈਂ ਕਿਹਾ ਚਲੋ ਸਟਿਚਿੰਗ ਬਾਅਦ 'ਚ ਕਰਾਂਗੀ, ਤੇ ਫਿਰ ਇਹ ਸਟਿਚਿੰਗ ਹੁਣ ਮੈਂ ਰਾਤ ਨੂੰ ਕਰਨ ਲੱਗੀ ਸੀਗੀ। ਇੱਥੇ ਰਮਨੀਤ ਦੇ ਡੈਡੀ, ਮੇਰੇ ਹਸਬੈਂਡ, ਯਾਨੀ ਕਿ ਸੋ ਗਏ ਸੀਗੇ, ਹੈ ਨਾ। ਕੰਮ ਤੋਂ ਥੱਕੇ ਆਏ ਸੀਗੇ, ਉਹਨਾਂ ਨੂੰ ਮੈਂ ਨਾਸ਼ਤਾ ਰੋਟੀ ਪਾਣੀ ਦੇ ਕੇ ਤਾਂ ਉਹ ਸੋ ਗਏ ਸੀਗੇ। ਛੋਟਾ ਬੇਟਾ ਮੇਰੇ ਨਾਲ ਹੀ ਹਲੇ ਖੇਲ ਰਿਹਾ ਸੀਗਾ, ਉਹ ਮੇਰੇ ਪਿੱਛੇ ਖੇਲ ਰਿਹਾ ਸੀਗਾ, ਹੈ ਨਾ।
ਤੇ ਮੈਂ ਵੀ ਵੈਸੇ ਐਂ ਸੋਚੀ ਜਾਂਦੀ ਸੀਗੀ, ਮੈਂ ਕਿਹਾ ਥੋੜ੍ਹੀ ਦੇਰ ਹੋਰ ਖੇਲ ਜਿਹਾ ਲੱਗਿਆ ਰਹੇ, ਵੀ ਇਹ ਸ਼ਰਟ ਮੈਂ ਕੱਲ੍ਹ 'ਤੇ ਨਾ ਸਿੱਟਾਂ, ਹੈ ਨਾ, ਵੀ ਕੁਛ ਵੀ ਇਹਦਾ ਮੈਂ ਛੱਡਾਂ ਨਾ, ਬਸ ਮੈਂ ਤਰਪਾਈ ਕੱਲ੍ਹ ਨੂੰ ਦੇ ਦੇਵਾਂ ਇਹਨੂੰ ਕਰਨ ਲਈ। ਅਗਰ ਜੇ ਮੈਂ ਕੱਲ੍ਹ 'ਤੇ ਹੀ ਸਿੱਟਦੀ, ਮੈਂ ਕਿਹਾ ਫਿਰ ਸਵੇਰੇ ਫਿਰ ਐਂ ਹੋ ਜਾਂਦਾ ਵੀ ਕੰਮ ਕਾਰ ਕਰਕੇ ਘਰ ਦੇ ਫਿਰ ਮਸ਼ੀਨ 'ਤੇ ਬੈਠਾਂਗੇ। ਇਸ ਕਰਕੇ ਮੈਂ ਰਾਤ ਨੂੰ ਹੀ ਸਾਰੀ ਸ਼ਰਟ ਕੰਪਲੀਟ ਕਰਕੇ ਹੀ ਫੇਰ ਹੀ ਯਾਨੀ ਕਿ ਆਪਣੇ ਹੋਰ ਕੰਮ ਧੰਦੇ ਲੱਗੀ ਸੀਗੀ। ਮੈਂ ਰਸੋਈ ਦੇ ਕੰਮ ਵੀ ਦੇਖੋ ਛੱਡਤੇ ਸੀਗੇ, ਰੋਟੀ ਪਾਣੀ ਆਪਣਾ ਕਦੋਂ ਦਾ ਹੋ ਗਿਆ ਸੀਗਾ, ਪਰ ਮੈਂ ਕਿਹਾ ਚਲੋ ਪਹਿਲਾਂ ਮੈਂ ਸ਼ਰਟ ਰੈਡੀ ਕਰਾਂ, ਹੈ ਨਾ, ਤਾਂ ਕਿ ਮੈਂ ਦੋ ਪੈਸੇ ਕਮਾ ਸਕਾਂ, ਹੈ ਨਾ। ਵੀ ਕੱਲ੍ਹ ਨੂੰ ਮੇਰੇ ਸੂਟ ਹੋਰ ਵੀ ਪਏ ਨੇ, ਦੇਖੋ ਤੁਹਾਨੂੰ ਬੈੱਡ 'ਤੇ ਦਿਖ ਵੀ ਰਹੇ ਹੋਣੇ ਪਏ ਸੂਟ, ਕਾਫੀ ਸੂਟ ਬਣਾਉਣ ਵਾਲੇ ਪਏ ਨੇ, ਹੈ ਨਾ। ਤੇ ਮੈਂ ਕਹਿੰਦੀ ਜਦੋਂ ਆਪਾਂ ਆਪਣਾ ਖੁਦ ਦਾ ਕੰਮ ਕਰਦੇ ਹਾਂ, ਦੋ ਪੈਸੇ ਆਪਾਂ ਕਮਾਉਂਦੇ ਹਾਂ, ਆਪਾਂ ਨੂੰ ਕਿਸੇ ਅੱਗੇ ਦੇਖੋ ਪੈਸੇ ਮੰਗਣ ਦੀ ਵੀ ਲੋੜ ਨਹੀਂ ਪੈਂਦੀ ਹੈਗੀ ਨਾ। ਜਦੋਂ ਵੀ ਆਪਣਾ ਜੀਅ ਕਰੇ ਕੋਈ ਸੂਟ ਲੈਣ ਨੂੰ, ਕੋਈ ਘਰ ਦੀ ਚੀਜ਼ ਲੈਣ ਨੂੰ, ਹੈ ਨਾ, ਆਪਾਂ ਮਿੰਟ 'ਚ ਆਪਾਂ ਲੈ ਸਕਦੇ ਹਾਂ। ਆਪਾਂ ਨੂੰ ਸੋਚਣਾ ਨਹੀਂ ਪੈਂਦਾ ਹੈਗਾ ਵੀ ਹਾਏ ਦੇਖਾਂ ਵੀ ਆਪਾਂ ਨੂੰ ਵੀ ਉਹ ਪੈਸੇ ਆਪਾਂ ਮੰਗਾਂਗੇ ਉਹਨਾਂ ਤੋਂ, ਉਹ ਦੇਣਗੇ ਕਿ ਨਹੀਂ, ਹੈ ਨਾ। ਆਪਾਂ ਨੂੰ ਪਹਿਲਾਂ ਸੋਚਣਾ ਪੈਂਦਾ ਵੀ ਹੋਣਗੇ ਕਿ ਨਹੀਂ ਉਹਨਾਂ ਕੋਲ ਪੈਸੇ, ਜੇ ਦੇ ਦੇਣ ਤਾਂ ਵਧੀਆ, ਹੈ ਨਾ। ਆਪਾਂ ਕਈ ਵਾਰੀ ਆਪਣੇ ਮਨ 'ਚ ਹੀ ਆਉਂਦਾ ਹੁੰਦਾ ਵੀ ਆਪਾਂ ਪੁੱਛ ਕੇ ਚੀਜ਼ ਲਵਾਂਗੇ ਆਪਣੇ ਹਸਬੈਂਡ ਤੋਂ, ਆਪਣੀ ਸੱਸ ਤੋਂ, ਹੈ ਨਾ, ਕਿਸੇ ਦੇ ਉੱਪਰ ਡਿਪੈਂਡ ਨਾ ਹੋਈਏ। ਮੈਂ ਕਹਿੰਦੀ ਹਾਂ ਆਪਾਂ ਖੁਦ ਕਮਾਈਏ, ਆਪਣੀ ਜਿਹੜੀ ਕੰਮ ਹੈ। ਆਪਾਂ ਨੂੰ ਕੁਛ ਨਾ ਕੁਛ ਦੇਖੋ ਕੋਈ ਨਾ ਕੋਈ ਗੁਣ ਰੱਬ ਨੇ ਦਿੱਤਾ ਹੁੰਦਾ। ਜ਼ਰੂਰੀ ਨਹੀਂ ਹੈ ਸਿਲਾਈ, ਦੇਖੋ ਪੇਂਟਿੰਗ ਵੀ ਅੱਜ ਕੱਲ੍ਹ ਕਰ ਰਹੀਆਂ ਨੇ ਮੇਰੀਆਂ ਭੈਣਾਂ, ਕਾਫੀ ਪੇਂਟਿੰਗ ਕਰਦੀਆਂ ਨੇ। ਮੈਨੂੰ ਤਾਂ ਦੇਖੋ ਪੇਂਟਿੰਗ ਆਉਂਦੀ ਨਹੀਂ, ਕਢਾਈ ਕਰ ਰਹੀਆਂ ਨੇ, ਹੈ ਨਾ, ਹੱਥ ਦੀ ਜਿਹੜੀ ਕਢਾਈ ਹੁੰਦੀ ਆ ਉਹ ਸਿੱਖ ਰਹੀਆਂ ਨੇ। ਕਾਫੀ ਕੰਮ ਨੇ ਦੇਖੋ, ਮੈਂ ਕਹਿੰਦੀ ਹਾਂ ਕੋਈ ਨਾ ਕੋਈ ਕੰਮ ਕਰਦੇ ਰਹੋ ਤਾਂ ਕਿ ਆਪਾਂ ਆਪਣੇ ਆਪ 'ਤੇ ਨਿਰਭਰ ਹੋਈਏ, ਕਿਸੇ ਦੂਜੇ ਉੱਤੇ ਨਾ ਡਿਪੈਂਡ ਹੋਈਏ, ਹੈ ਨਾ। ਤੇ ਚਲੋ ਜੀ ਫਰੈਂਡ, ਇੱਥੇ ਆ ਦੇਖੋ ਮੇਰੇ ਬਸ ਹੋ ਗਈ ਸੀਗੀ, ਮੇਰੀ ਸ਼ਰਟ ਹੋ ਗਈ ਸੀਗੀ। ਬੇਟਾ ਦੇਖੋ ਹੁਣ ਮੇਰੇ ਪਿੱਛੇ ਖੇਡ ਰਿਹਾ ਸੀ, ਕਹਿੰਦਾ ਮੰਮਾ ਹੋ ਗਿਆ ਤੁਹਾਡਾ ਕੰਮ, ਹੋਰ ਤਾਂ ਨਹੀਂ ਕਰਨ ਵਾਲਾ? ਉਹਦਾ ਖੇਲਣ ਨੂੰ ਹੋਰ ਜੀ ਕਰ ਰਿਹਾ ਸੀ। ਮੈਂ ਕਿਹਾ ਨਾ ਪੁੱਤ, ਹੁਣ 11 ਵੱਜ ਚੱਲੇ ਨੇ ਤੇ ਹੁਣ ਆਪਾਂ ਮੈਂ ਕਿਹਾ ਪੈਵਾਂਗੇ, ਹੈ ਨਾ। ਵੀ ਮੈਂ ਚਲੋ ਇਹਨੇ ਕਿਚਨ ਸਾਫ਼ ਕਰ ਲੈਂਦੀ ਹਾਂ। ਤੇ ਇੱਥੇ ਬਸ ਲੱਗੇ ਹੀ ਪਿਆ ਸੀਗਾ ਮੇਰਾ ਬੇਟਾ।
ਤੇ ਲੋ ਜੀ ਫਰੈਂਡ, ਹੁਣ ਆਪਾਂ ਕਰਦੇ ਅੱਜ ਦੀ ਵੀਡੀਓ the and. ਅਗਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ। ਆਪਾਂ ਕੱਲ੍ਹ ਨੂੰ ਫੇਰ ਮਿਲਾਂਗੇ।